ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਕਿਸਾਨ ਵੀਰੋ, ਕਣਕ ਦੀ ਵਾਢੀ ਦਾ ਸੀਜ਼ਨ ਆ ਜਿਹੜਾ ਤਕਰੀਬਨ ਆਪਣਾ ਮੁਕੰਮਲ ਹੋ ਚੁੱਕਿਆ ਹੈ। ਕਿਤੇ ਨਾ ਕਿਤੇ ਮਾੜੀ ਮੋਟੀ ਕੋਈ ਜਿਹੜੀ ਦੈੜੀ ਰਹਿੰਦੀ ਹੈ ਵੱਢਣ ਵਾਲੀ, ਉਹ ਵਾਢੀ ਹੋ ਜਾਊਗੀ ਦੋ ਇੱਕ ਦੋ ਦਿਨਾਂ ਦੇ ਵਿੱਚ ਵਿੱਚ। ਅਤੇ ਕਣਕ ਦਾ ਸੀਜ਼ਨ ਇਸ ਵਾਰ ਥੋੜ੍ਹਾ ਜਿਹਾ ਬਹੁਤ ਜ਼ਿਆਦਾ, ਜਿੱਦਾਂ ਆਪਾਂ ਕਹੀਏ, ਲੰਬਾ ਚੱਲ ਗਿਆ ਅਤੇ ਪਹਿਲਾਂ ਝੋਨੇ ਦਾ ਸੀਜ਼ਨ ਵੀ ਇਸ ਵਾਰ ਬਹੁਤ ਲੰਬਾ ਚੱਲਿਆ ਅਤੇ ਕਣਕ ਦਾ ਸੀਜ਼ਨ ਵੀ ਬਹੁਤ ਲੰਬਾ ਚੱਲ ਗਿਆ। ਤਕਰੀਬਨ ਦਸ ਗਿਆਰਾਂ ਤਰੀਕ ਤੋਂ ਆਪਣੇ ਕੰਬਾਈਨਾਂ ਸ਼ੁਰੂ ਹੋਈਆਂ ਹੋਈਆਂ ਨੇ ਪੰਜਾਬ ਦੇ ਵਿੱਚ ਅਤੇ ਅੱਜ ਉਨੱਤੀ ਤਰੀਕ ਹੋ ਗਈ, ਹਜੇ ਵੀ ਕਿਤੇ ਨਾ ਕਿਤੇ ਕੰਬਾਈਨਾਂ ਚੱਲ ਰਹੀਆਂ ਨੇ। ਅਤੇ ਤੂੜੀ ਦਾ ਸੀਜ਼ਨ ਵੀ ਬਹੁਤ ਲੰਬਾ ਹੋ ਗਿਆ, ਜਿਹਦੇ ਕਰਕੇ ਮੱਕੀ ਅਤੇ ਮੂੰਗੀ ਦੀ ਬਿਜਾਈ ਵੀ ਬਹੁਤ ਪ੍ਰਭਾਵਿਤ ਹੋ ਰਹੀ ਹੈ। ਤਾਂ ਕਿਸਾਨ ਵੀਰੋ, ਅੱਜ ਆਪਾਂ ਜਿਹੜੀ ਗੱਲਬਾਤ ਤੁਹਾਡੇ ਨਾਲ ਕਰਨੀ ਹੈ, ਉਹ ਕਿਸਾਨ ਵੀਰੋ ਆਪਾਂ ਨੇ ਕਰਨੀ ਹੈ ਦੋ ਮੁੱਖ ਕਣਕ ਦੀਆਂ ਕਿਸਮਾਂ ਦੇ ਉੱਪਰ, ਕਿਉਂਕਿ ਜੋ ਮੈਨੂੰ ਫੀਡਬੈਕ ਮਿਲੇ ਨੇਗੇ, ਜੋ ਮੈਨੂੰ ਕਿਸਾਨਾਂ ਨੇ ਫੋਨ ਕਰਕੇ ਦੱਸਿਆ ਜਾਂ ਮੇਰੇ ਨਾਲ ਕੰਟੈਕਟ ਹੋਏ ਨੇ, ਉਹਦੇ ਆਧਾਰ 'ਤੇ ਮੈਂ ਤੁਹਾਨੂੰ ਮੁੱਖ ਫੀਡਬੈਕ ਜਿਹੜੇ ਨੇ ਉਹ ਦੋ ਕਿਸਮਾਂ ਦੇ ਉੱਪਰ ਦਊਂਗਾ, D B W ਤਿੰਨ ਸੌ ਸਤਾਈ ਅਤੇ P B W ਅੱਠ ਸੌ ਛੱਬੀ। ਤੁਹਾਨੂੰ ਪਤਾ ਹੀ ਹੈ ਕਿਸਾਨ ਵੀਰੋ, ਜਦੋਂ ਕਿਸਮਾਂ ਨੇ ਇਹਨਾਂ ਨੇ ਇਸ ਵਾਰ ਕਦਮ ਰੱਖਿਆ, ਜਿੱਦਾਂ ਆਪਾਂ ਕਹਿ ਦਈਏ ਨਵੇਂ ਸੀਜ਼ਨ ਦੇ ਵਿੱਚ, ਤਕਰੀਬਨ ਦੋ ਸਾਲ ਤੋਂ ਤਾਂ ਇਹ ਟਰਾਇਲ ਦੇ ਆਧਾਰ 'ਤੇ ਚੱਲੇ ਰਹੀਆਂ ਨੇ, ਪਰ ਜਦੋਂ ਇਸ ਵਾਰ ਇਹ ਕਿਸਮਾਂ ਮਿਲੀਆਂ ਤਾਂ ਕਿਸਾਨਾਂ ਨੇ ਬਹੁਤ ਭਰਵੇਂ ਹੁੰਗਾਰੇ ਦੇ ਨਾਲ ਇਹ ਖਰੀਦੀਆਂ, ਖਰੀਦ ਕੇ ਇਹਨਾਂ ਦੀ ਬਿਜਾਈ ਕੀਤੀ। ਦੇਖੋ ਕਿਸਾਨ ਵੀਰੋ, ਆਪਾਂ ਪੱਖਪਾਤ ਕਿਸੇ ਦੀ ਨਹੀਂ ਕਰ ਸਕਦੇ, ਆਪਾਂ ਬੁਰਾ ਕਿਸੇ ਨੂੰ ਨਹੀਂ ਕਹਿ ਸਕਦੇ। ਕਿਸਮਾਂ ਦੋਨੇ ਪੂਰੀਆਂ ਟੌਪ ਦੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਰਾਜ ਕਰਨ ਵਾਲੀਆਂ ਕਿਸਮਾਂ ਨੇ, ਕੋਈ ਸ਼ੱਕ ਨਹੀਂ, ਝਾੜ ਬਹੁਤ ਜ਼ਿਆਦਾ ਵਧੀਆ ਨੇ ਦੋਨਾਂ ਦੇ। ਪਰ ਕਿਸਾਨ ਵੀਰੋ, ਮੈਨੂੰ ਸੌ ਦੇ ਵਿੱਚੋਂ ਸੱਤਰ ਬੰਦਿਆਂ ਦੇ ਫੋਨ ਜਿਹੜੇ ਆਏ ਨੇਗੇ, ਉਹ ਇੱਕੇ ਕਿਸਮ ਬਾਰੇ ਆਏ ਨੇ, ਕਿਉਂਕਿ ਕਿਸਾਨ ਵੀਰੋ ਜੋ P B W ਅੱਠ ਸੌ ਛੱਬੀ ਵੈਰਾਈਟੀ ਹੈ, ਇਸ ਦੇ ਲਈ ਮੈਨੂੰ ਸੱਤਰ ਪਰਸੈਂਟ ਕਿਸਾਨਾਂ ਦੇ ਫੋਨ ਆਏ ਨੇ। ਘੱਟ ਝਾੜ ਵਾਲੇ ਦਾ ਮੈਨੂੰ ਕਿਸੇ ਦਾ ਵੀ ਫੋਨ ਨਹੀਂ ਆਇਆ। ਕੋਈ ਇੱਕ ਇੱਕਾ ਦੁੱਕਾ ਬੰਦੇ ਦਾ ਜਿੱਦਾਂ ਆਪਾਂ ਕਹਿ ਦਈਏ ਪਤਾ ਲੱਗਿਆ ਵੀ ਝਾੜ ਘਟਿਆ, ਕੋਈ ਕਹਿ ਦਿੰਦਾ ਵੀਰੇ ਸਾਤੋਂ ਸਪਰੇਅ ਗਲਤ ਹੋ ਗਈ, ਕੋਈ ਕੁਝ, ਪਰ ਸੱਤਰ ਪਰਸੈਂਟ ਮੈਨੂੰ ਕਿਸਾਨ ਵੀਰਾਂ ਦੇ ਫੋਨ ਪੋਜ਼ੀਟਿਵ ਆਏ ਨੇ।
ਜਿੱਦਾਂ ਆਪਾਂ ਕਹੀਏ ਸੌ ਕਿਸਾਨ ਵੀਰ ਨੇ ਜੇ ਆਪਾਂ ਨੂੰ ਫੋਨ ਕਰਿਆ ਤਾਂ ਸੱਤਰ ਉਹਦੇ ਵਿੱਚ P B W ਅੱਠ ਸੌ ਛੱਬੀ ਦੇ ਕਿਸਾਨ ਵੀਰ ਸੀਗੇ, ਜਿਨ੍ਹਾਂ ਨੇ ਪੂਰੇ ਪੋਜ਼ੀਟਿਵ ਕਮੈਂਟ ਦਿੱਤੇ ਨੇ ਇਹਦੇ ਲਈ, ਪੂਰੇ ਪੋਜ਼ੀਟਿਵ। ਦੋ ਵੀਡੀਓਆਂ ਵੀ ਆਪਾਂ ਪਾਈਆਂ ਸੀ, ਉਹਦੇ ਤੇ ਵੀ ਕਮੈਂਟ ਬਹੁਤ ਜ਼ਿਆਦਾ ਵਧੀਆ ਆਏ ਨੇਗੇ। ਕਿਸਮ ਇਹ ਆਪਣੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਤੇ ਰਾਜ ਕਰੂਗੀ, ਕੋਈ ਸ਼ੱਕ ਨਹੀਂ ਇਹਦੇ 'ਚ। ਪੂਰੀ ਟੌਪ ਦੀ ਵੈਰਾਈਟੀ ਹੈ, ਤੂੜੀ ਬਹੁਤ ਵਧੀਆ ਬਣਦੀ ਹੈ। ਅਤੇ ਜਿਹੜੇ ਕਿਸਾਨ ਵੀਰਾਂ ਨੇ ਇਸ ਵਾਰ ਲਾਈ ਹੈ, ਇਹਦਾ ਝਾੜ ਪਚਵੰਜਾ ਛਪੰਜਾ ਮਣ ਤੋਂ ਲੈ ਕੇ, ਆਪਣੇ ਇੱਧਰ ਬੁਢਲਾਡਾ ਸਾਈਡ ਦੇ ਇੱਕ ਕਿਸਾਨ ਵੀਰ ਨੇ ਮੈਨੂੰ ਸਪੈਸ਼ਲ ਫੋਨ ਕਰਕੇ ਦੱਸਿਆ ਸੀਗਾ, ਉਹਨਾਂ ਦਾ ਸੱਤਰ ਮਣ ਤੋਂ ਵੀ ਪਲੱਸ ਝਾੜ ਆਇਆ P B W ਅੱਠ ਸੌ ਛੱਬੀ ਦਾ। ਕਰਨਾਲ ਸੀਡ ਵਾਲਿਆਂ ਤੋਂ ਉਹ ਕਹਿੰਦਾ ਆਪਾਂ ਨੇ ਬੀਜ ਲਿਆ ਕੇ ਬੀਜਿਆ ਸੀ, ਬਹੁਤ ਜ਼ਿਆਦਾ ਵਧੀਆ। ਕੋਈ ਹੋਣੀ ਕੋਈ ਉਹਨਾਂ ਦੀ ਸ਼ੋਪ ਹੋਣੀ ਕੋਈ ਜਾਣ ਪਹਿਚਾਣ ਦੀ, ਉੱਥੋਂ ਉਹਨਾਂ ਨੇ ਲਿਆ ਕੇ ਬੀਜ ਬੀਜਿਆ, ਬਹੁਤ ਵਧੀਆ ਝਾੜ ਮਿਲਿਆ। ਰੋਪੜ ਸਾਈਡ ਤੋਂ ਕਿਸਾਨ ਵੀਰ ਨੇ ਫੋਨ ਕਰਕੇ ਦੱਸਿਆ, ਉਹ ਕਹਿੰਦੇ ਤਾਂ ਸਾਡੀ ਛੇ ਮੰਨ ਕੇ ਚਲੋ ਕਨਾਲ ਅਤੇ ਪੰਦਰਾਂ ਮਰਲੇ ਜਗ੍ਹਾ ਸੀ ਅਤੇ ਸਾਢੇ ਤੇਈ ਕੁਆਂਟਲ ਝਾੜ ਉਹਨਾਂ ਨੂੰ ਮਿਲਿਆ। ਅਤੇ ਪਟਿਆਲਾ ਸਾਈਡ, ਬਨੂੜ ਸਾਈਡ ਜਿਹੜੇ ਜਿਹੜੇ ਕਿਸਾਨ ਵੀਰਾਂ ਨੇ ਲਾਈ ਸੀ, ਪੂਰੇ ਪੋਜ਼ੀਟਿਵ ਕਮੈਂਟ ਆਏ ਨੇ। ਅਤੇ ਅੱਗੇ ਕਿਸਾਨ ਵੀਰੋ ਜਿਹੜੀ ਆ ਗਈ D B W ਤਿੰਨ ਸੌ ਸਤਾਈ, ਇਹਦੇ ਗਿਣਵੇਂ ਚੁਣਵੇਂ ਮੈਨੂੰ ਦਸ ਤੋਂ ਲੈ ਕੇ ਗਿਆਰਾਂ ਕਿਸਾਨਾਂ ਨੇ ਹੀ ਫੋਨ ਕਰਕੇ ਦੱਸਿਆ ਵੀ ਬਹੁਤ ਜ਼ਿਆਦਾ ਵਧੀਆ ਇਹਦਾ ਝਾੜ ਆ ਜਿਹੜਾ ਸਾਨੂੰ ਮਿਲਿਆ। ਕਿਉਂਕਿ ਗੱਲ ਕੀ ਹੈ ਕਿਸਾਨ ਵੀਰੋ, ਜੋ ਇਹ ਵੈਰਾਈਟੀ ਹੈ ਇਹਦੇ ਬਾਰੇ ਕਿਸਾਨ ਵੀਰਾਂ ਨੇ ਹਜੇ ਉਨੀ ਦਿਲਚਸਪੀ ਨਹੀਂ ਦਿਖਾਈ ਜਿੰਨੀ P B W ਅੱਠ ਸੌ ਛੱਬੀ ਬਾਰੇ ਦਿਖਾਈ ਆ। ਕਿਉਂਕਿ ਇਸ ਵਾਰ ਜੇ ਝਾੜ ਆਪਾਂ ਨੂੰ ਬੰਪਰ ਮਿਲ ਗਿਆ ਤਾਂ ਅਗਲੇ ਸਾਲ D B W ਤਿੰਨ ਸੌ ਸਤਾਈ ਦਾ ਵੀ ਰਕਬਾ ਬਹੁਤ ਜ਼ਿਆਦਾ ਵਧੂਗਾ। ਜਿਹੜੀਆਂ ਦੋਨੇ ਕਿਸਮਾਂ ਨੇ ਪੂਰੀਆਂ ਸਟੈਂਡਰਡ ਦੀਆਂ ਕਿਸਮਾਂ ਨੇ, ਪੂਰੀਆਂ ਵਧੀਆ ਮੰਨ ਕੇ ਚਲੋ ਸਮੇਂ ਸਿਰ ਪਕਾ ਦੇਣਗੀਆਂ, ਸਮੇਂ ਸਿਰ ਬਿਜਾਈ ਲੈਣਗੀਆਂ। ਅਤੇ ਇੱਕ ਕਿਸਾਨ ਵੀਰੋ ਮੇਨ ਗੱਲ ਕੀ ਆ, ਜਿੰਨੇ ਵੀ ਕਿਸਾਨ ਵੀਰਾਂ ਦੇ ਮੈਨੂੰ ਫੋਨ ਆਏ ਨੇ, ਉਹਨਾਂ 'ਚੋਂ ਦੋ ਜਾਂ ਤਿੰਨ ਕਿਸਾਨ ਵੀਰਾਂ ਨੇ ਮੈਨੂੰ ਇਹ ਦੱਸਿਆ ਵੀ ਉਹਨਾਂ ਦੇ ਪੀਲੀ ਕੁੰਗੀ ਦਾ ਅਟੈਕ ਆਇਆ ਸੀ, ਪਰ ਬਹੁਤ ਜ਼ਿਆਦਾ ਘੱਟ ਸੀ, ਜੋ ਨੋਰਮਲ ਸਪਰੇਅ ਨਾਲ ਕਾਬੂ ਹੋ ਗਿਆ। ਕਿਉਂਕਿ ਰੋਪੜ ਸਾਈਡ ਨੀਮ ਪਹਾੜੀ ਇਲਾਕੇ ਨੇ ਜਿਹੜੇ, ਉੱਥੇ ਥੋੜ੍ਹਾ ਜਿਹਾ ਇਹ ਚੀਜ਼ ਦਾ ਅਟੈਕ ਆਉਂਦਾ ਵੀ ਹੈ, ਕੋਈ ਸ਼ੱਕ ਆਪਾਂ ਇਹਦੇ 'ਚ ਨਹੀਂ ਕਰ ਸਕਦੇ। ਅਤੇ ਪਰ ਉਹਨਾਂ ਨੇ ਜਿਹੜਾ ਦੱਸਿਆ ਹੈਗਾ ਵੀ ਝਾੜ ਬਹੁਤ ਜ਼ਿਆਦਾ ਵਧੀਆ ਮਿਲਿਆ।
ਤਾਂ ਹੁਣ ਕਿਸਾਨ ਵੀਰੋ, ਤੁਸੀਂ ਇਹ ਸੋਚੋ ਵੀ ਅਗਲੇ ਵਾਰ ਤੁਸੀਂ ਕਿਹੜਾ ਬੀਜ ਲਾਉਣਾ। ਇੱਕ ਬੀਜ ਪਿੱਛੇ ਕਦੇ ਨਾ ਪਿਓ, ਦੋ ਤੋਂ ਤਿੰਨ ਬੀਜ ਨੇ ਜਿਹੜੇ ਉਹ ਜ਼ਰੂਰ ਖੇਤ ਦੇ ਵਿੱਚ ਲਾਇਆ ਕਰੋ, ਤਾਂ ਜੋ ਤੁਹਾਨੂੰ ਵੀ ਆਪਣੇ ਖੇਤ ਦੀ ਪਰਖ ਹੋ ਸਕੇ ਵੀ ਕਿਹੜਾ ਬੀਜ ਵਧੀਆ, ਕਿਹੜਾ ਘਟੀਆ। ਘਟੀਆ ਕੋਈ ਨਹੀਂ ਹੁੰਦਾ, ਕੋਈ ਆਪਾਂ ਤੋਂ ਮਾੜੀ ਮੋਟੀ ਭਾਈ ਸੇਵਾ ਪਾਣੀ ਦੀ ਕਮੀ ਰਹਿ ਜਾਂਦੀ, ਜਿਹਦੇ ਕਰਕੇ ਆਪਾਂ ਨੂੰ ਝਾੜ ਘੱਟ ਮਿਲ ਜਾਂਦਾ ਜਾਂ ਕੋਈ ਕੁਦਰਤ ਦੀ ਮਾਰ ਹੋ ਜਾਂਦੀ ਹੈ। ਤਾਂ ਉਮੀਦ ਆ ਕਿਸਾਨ ਵੀਰੋ, ਤੁਹਾਨੂੰ ਸਾਰਿਆਂ ਨੂੰ ਝਾੜ ਨੇ ਜਿਹੜੇ ਉਹ ਵਧੀਆ ਮਿਲੇ ਹੋਣਗੇ ਤੇ ਵਧੀਆ ਤੁਹਾਡੀ ਫਸਲ ਆ ਜਿਹੜੀ ਉਹ ਨਿਕਲੀ ਹੋਵੇਗੀ ਤੇ ਚਾਰ ਪੈਸੇ ਤੁਹਾਡੇ ਕੰਮ ਆਉਣਗੇ। ਤੇ ਇਸੇ ਤਰ੍ਹਾਂ ਆਪਾਂ ਕਿਸਾਨ ਵੀਰੋ ਵਧੀਆ ਵਧੀਆ ਜਾਣਕਾਰੀਆਂ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ। ਤੇ ਤੁਸੀਂ ਵੀ ਜਰੂਰ ਦੱਸਿਓ ਤੇ ਤੁਹਾਡਾ ਝਾੜ ਕਿਵੇਂ ਆਇਆ D B W ਤਿੰਨ ਸੌ ਸਤਾਈ ਤੇ P B W ਅੱਠ ਸੌ ਛੱਬੀ ਦਾ। ਧੰਨਵਾਦ।